ਕੱਲ ਬਠਿੰਡਾ ਦੇ ਵਿੱਚ ਕਿਸਾਨਾਂ ਅਤੇ ਪੁਲਿਸ ਦੇ ਵਿਚਾਲੇ ਝੜਪ ਦੇਖਣ ਨੂੰ ਮਿਲੀ ਸੀ, ਜਿਸ ਦੇ ਵਿੱਚ ਕਿ ਨੈਸ਼ਨਲ ਹਾਈਵੇ ਨੂੰ ਕਿਸਾਨਾਂ ਦੇ ਵੱਲੋਂ ਬੰਦ ਵੀ ਕੀਤਾ ਗਿਆ ਸੀ ਅਤੇ ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਅਥਰੂ ਗੈਸ ਦਾ ਪ੍ਰਯੋਗ ਜਿਹੜਾ ਉਹ ਸਥਿਤੀ ਨੂੰ ਕਾਬੂ ਕਰਨ ਦੇ ਲਈ ਕੀਤਾ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਪੁਲਿਸ ਦੇ ਵੱਲੋਂ ਵੱਖ-ਵੱਖ ਪੁਆਇੰਟਾਂ ਦੇ ਉੱਪਰ ਉਪਦਰਵ ਕਰਨ ਵਾਲੇ ਉਪਦਰਵਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਮੁਕੱਦਮੇ ਨੇ ਉਹ ਦਰਜ ਕੀਤੇ ਗਏ ਨੇ ਤੇ ਇਸ ਦੇ ਵਿੱਚ 1000 ਤੋਂ ਉੱਪਰ ਵਿਅਕਤੀਆਂ ਦੇ ਖਿਲਾਫ ਜਿਹੜੇ ਮਾਮਲਾ ਹੈ ਉਹ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਕੀਤੇ ਗਏ ਨੇ ਤੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰੇ ਮਾਮਲੇ ਨੂੰ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਸਾਡੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ। ਸਰ, ਇੱਕ ਜਿਉਂਦ ਦੀ ਘਟਨਾ ਨੂੰ ਲੈ ਕੇ ਕੱਲ ਕਾਫੀ ਉਪਦਰਵ ਹੋਇਆ, ਕੀ ਕਹਿਣਾ ਚਾਹੋਗੇ, ਕੀ ਕਾਰਵਾਈ?
ਇਹ ਪਿਛਲੇ ਸਾਲ 2025 ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜੋ ਨਿਸ਼ਾਨਦੇਹੀ ਕਰਨ ਪਿੰਡ ਜਿਉਂਦ ਵਿੱਚ ਗਈ ਸੀਗੀ, ਜਿਸ ਦੇ ਵਿੱਚ ਬੀਕੇਯੂ ਉਗਰਾਹਾਂ ਦੇ ਧਰਨਾਕਾਰੀਆਂ ਵੱਲੋਂ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ, ਜਿਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 6 ਥਾਣਾ ਸਦਰ ਰਾਮਪੁਰਾ ਸਾਲ 2025 ਦਰਜ ਰਜਿਸਟਰ ਕੀਤਾ ਸੀਗਾ। ਇਸ ਮੁਕੱਦਮੇ ਦੇ ਵਿੱਚ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਕਰਕੇ ਉਹਨਾਂ ਦੇ ਖਿਲਾਫ ਚਲਾਨ ਪੇਸ਼ ਅਦਾਲਤ ਕੀਤਾ ਗਿਆ ਸੀਗਾ। ਬੀਕੇਯੂ ਉਗਰਾਹਾਂ ਦੇ ਲੀਡਰਾਂ ਵੱਲੋਂ ਵਾਰ-ਵਾਰ ਉਹਨਾਂ ਨੂੰ ਰਿਹਾ ਕਰਨ ਲਈ ਪੁਲਿਸ ਪ੍ਰਸ਼ਾਸਨ ਉੱਪਰ ਦਬਾਅ ਬਣਾਇਆ ਜਾ ਰਿਹਾ ਸੀਗਾ, ਜਿਨ੍ਹਾਂ ਨੂੰ ਵਾਰ-ਵਾਰ ਇਹੀ ਸਮਝਾਇਆ ਗਿਆ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਪ੍ਰਕਿਰਿਆ ਮੁਕੰਮਲ ਹੋ ਕੇ ਚਲਾਨ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਅਤੇ ਉਹਨਾਂ ਦੀ ਰਿਹਾਈ ਕਾਨੂੰਨੀ ਪ੍ਰਕਿਰਿਆ ਨੂੰ ਫੋਲੋ ਕਰਕੇ ਹੀ ਸੰਭਵ ਹੋ ਸਕਦੀ ਹੈ। ਪਰੰਤੂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਦਬਾਅ ਬਣਾਉਣ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਬਠਿੰਡਾ ਨੂੰ ਇਨਡੈਫੀਨਿਟ ਸੀਜ਼ ਕਰਨ ਦੀ ਜਿਹੜੀ ਕਾਲ ਦਿੱਤੀ ਸੀਗੀ, ਜਿਸ ਸੰਬੰਧ ਦੇ ਵਿੱਚ ਅਸੀਂ ਵੱਖ-ਵੱਖ ਜਗ੍ਹਾ ਦੇ ਉੱਪਰ ਨਾਕਾਬੰਦੀ ਕੀਤੀ ਹੋਈ ਸੀਗੀ। ਇੱਕ ਨਾਕਾ ਅਸੀਂ ਟੀ ਪੁਆਇੰਟ ਮਲੋਟ ਰੋਡ ਬਠਿੰਡਾ ਦੇ ਉੱਪਰ ਲਗਾਇਆ ਸੀਗਾ, ਜਿੱਥੇ 200 ਤੋਂ ਕਰੀਬ ਜਿਹੜੇ ਧਰਨਾਕਾਰੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਮੌਕੇ ਦੇ ਉੱਪਰ ਸਾਡੇ ਵੱਲੋਂ ਹਲਕਾ ਬਲ ਪ੍ਰਯੋਗ ਕਰਕੇ ਉੱਥੋਂ ਖਦੇੜਿਆ ਗਿਆ। ਦੂਸਰਾ ਪੁਆਇੰਟ ਥਾਣਾ ਕੈਂਟ ਦੇ ਸਾਹਮਣੇ ਅਰਾਊਂਡ 150 ਦੇ ਕਰੀਬ ਜਿਹੜੇ ਧਰਨਾਕਾਰੀ ਪਹੁੰਚੇ ਸੀਗੇ ਅਤੇ ਉਹਨਾਂ ਨੇ ਧਰਨਾ ਜਿਹੜਾ ਸੀਗਾ, ਸਾਡਾ ਨਾਕਾ ਸੀਗਾ, ਉਹਨੂੰ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰੰਤੂ ਸਾਡੇ ਵੱਲੋਂ ਜਿਹੜਾ ਹੈਗਾ ਮੌਕੇ ਤੇ ਜਿਹੜਾ ਹੈਗਾ ਉਹਨੂੰ ਰੋਕ ਕੇ ਉਹਨਾਂ ਨੂੰ ਉੱਥੋਂ ਖਦੇੜਿਆ ਗਿਆ। ਤੀਜਾ ਪੁਆਇੰਟ ਜਿਹੜਾ ਸੀਗਾ ਸ਼੍ਰੀ ਗੁਰਦੁਆਰਾ ਸ਼੍ਰੀ ਲਵੇਰੀਸਰ ਸਾਹਿਬ, ਜਿੱਥੇ ਤਕਰੀਬਨ 400 ਤੋਂ 450, 500 ਦੇ ਕਰੀਬ ਜਿਹੜੇ ਕਿਸਾਨ ਯੂਨੀਅਨ ਦੇ ਬੰਦੇ ਸੀਗੇ, ਉਹ ਉੱਥੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਥਾਣਾ ਰਾਮਾ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ, ਉਹਨੂੰ ਤੋੜ ਕੇ ਉੱਥੋਂ ਅੱਗੇ ਵਧ ਗਏ ਸੀਗੇ। ਚੌਥਾ ਜਿਹੜਾ ਇਨਸੀਡੈਂਟ ਸੀਗਾ, ਉਸ ਦੇ ਵਿੱਚ ਜਿਹੜੇ ਸਾਡੇ ਡੀਐਸਪੀ ਸਾਹਿਬ ਗੱਲਬਾਤ ਕਰਨ ਲਈ ਉਹਨਾਂ ਨਾਲ ਗਏ ਸੀਗੇ, ਉਹਨਾਂ ਨੂੰ ਮੌਕੇ ਦੇ ਉੱਪਰ ਉਹਨਾਂ ਨੇ ਬੰਦੀ ਬਣਾ ਲਿਆ। ਪੰਜਵਾਂ ਸੀਗਾ, ਉਹਨਾਂ ਨੇ ਜਿਹੜੇ ਧਰਨਾਕਾਰੀ ਸੀਗੇ, ਉਹਨਾਂ ਨੇ ਜੋ ਬਠਿੰਡਾ ਚੰਡੀਗੜ੍ਹ ਹਾਈਵੇ ਉਸ ਦੇ ਉੱਪਰ ਧਰਨਾ ਲਗਾ ਕੇ ਚੰਡੀਗੜ੍ਹ ਜਿਹੜਾ ਬਠਿੰਡਾ ਹਾਈਵੇ ਹੈ ਉਸ ਨੂੰ ਬਲੌਕ ਕਰ ਦਿੱਤਾ ਸੀਗਾ। ਇਹਨਾਂ ਪੰਜ ਇਨਸੀਡੈਂਟ ਦੇ ਸਬੰਧ ਦੇ ਵਿੱਚ ਅਸੀਂ ਪੰਜ ਵੱਖ-ਵੱਖ ਮੁਕੱਦਮੇ ਅਲੱਗ-ਅਲੱਗ ਧਾਰਾਵਾਂ ਦੇ ਵਿੱਚ ਦਰਜ ਰਜਿਸਟਰ ਕੀਤੇ ਆ, ਜਿਸ ਦੇ ਵਿੱਚ ਦੋ ਮੁਕੱਦਮੇ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤੇ ਗਏ ਆ, ਦੋ ਮੁਕੱਦਮੇ ਥਾਣਾ ਸਦਰ ਰਾਮਪੁਰਾ ਦੇ ਵਿੱਚ ਦਰਜ ਰਜਿਸਟਰ ਕੀਤੇ ਗਏ ਤੇ ਇੱਕ ਮੁਕੱਦਮਾ ਥਾਣਾ ਸਦਰ ਬਠਿੰਡਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ। ਫਿਲਹਾਲ ਇਹ ਮੁਕੱਦਮੇ ਜਿਹੜੇ ਅਨਆਇਡੈਂਟੀਫਾਈਡ ਪਰਸਨਸ ਦੇ ਖਿਲਾਫ ਦਰਜ ਰਜਿਸਟਰ ਕੀਤੇ ਗਏ ਨੇ। ਡਿਊਰਿੰਗ ਇਨਵੈਸਟੀਗੇਸ਼ਨ ਜੋ ਜੋ ਐਵੀਡੈਂਸ ਸਾਡੇ ਕੋਲ ਹੈਗਾ, ਜੋ ਸੀਸੀਟੀਵੀ ਫੁਟੇਜਸ, ਵੀਡੀਓ ਫੁਟੇਜਸ ਦੇ ਆਧਾਰ ਦੇ ਉੱਪਰ ਇਹਨਾਂ ਦੇ ਜਿਹੜੇ ਬੰਦੇ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਕਿੰਨੇ ਕੁ ਲੋਕ ਨੇ ਸਰ ਜਿਹੜੇ ਨਾਮਜ਼ਦ ਕੀਤੇ ਗਏ?
ਜਿਹੜਾ ਟੀ ਪੁਆਇੰਟ ਬਲੋਟ ਰੋਡ ਦੇ ਉੱਪਰ ਪੁਆਇੰਟ ਸੀਗਾ, ਇਹਦੇ ਉੱਪਰ 200 ਦੇ ਕਰੀਬ ਜਿਹੜੇ ਧਰਨਾਕਾਰੀ ਆਏ ਸੀਗੇ। ਜਿਹੜਾ ਥਾਣਾ ਕੈਂਟ ਦੇ ਸਾਹਮਣੇ ਨਾਕਾ ਲੱਗਿਆ ਸੀਗਾ, ਉੱਥੇ 150 ਦੇ ਕਰੀਬ ਸੀਗੇ। ਜਿਹੜਾ ਗੁਰਦੁਆਰਾ ਸ਼੍ਰੀ ਲਵੇਰੀਸਰ ਸਾਹਿਬ ਪੁਆਇੰਟ ਸੀਗਾ, ਉੱਥੇ 400 ਦੇ ਕਰੀਬ ਸੀਗੇ ਤੇ ਜਿਹੜਾ ਜੌਂਦ ਪਿੰਡ ਦੇ ਉੱਪਰ ਬਠਿੰਡਾ ਚੰਡੀਗੜ੍ਹ ਹਾਈਵੇ ਦੇ ਉੱਪਰ ਧਰਨਾ ਸੀ, ਉੱਥੇ 1000 ਪਲੱਸ ਜਿਹੜੇ ਬੰਦੇ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਸੀਗੇ।
1000 ਤੋਂ ਉੱਤੇ ਵਿਅਕਤੀ ਆਪਾਂ ਕਹਿ ਸਕਦੇ ਹਾਂ।
ਜੀ ਬਿਲਕੁਲ, ਅਰਾਊਂਡ 14-1500 ਦੇ ਕਰੀਬ ਜਿਹੜੇ ਬੰਦੇ ਉੱਥੇ ਸ਼ਾਮਲ ਸੀਗੇ ਧਰਨੇ ਦੇ ਵਿੱਚ।
ਫਿਲਹਾਲ ਕੋਈ ਗ੍ਰਿਫਤਾਰੀ ਹੋਈ?
ਇਸ ਮੁਕੱਦਮੇ ਦੇ ਵਿੱਚ ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਈ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਅੱਛਾ, ਇਹ ਲੱਗਦਾ ਹੀ ਸਰ ਲਾਅ ਐਂਡ ਆਰਡਰ ਵੀ ਵਿਗਾੜਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਸੀ, ਬਾਰ-ਬਾਰ ਪੁਲਿਸ ਨੂੰ ਆਪਣੀ ਗੈਸ ਦੇ ਗੋਲੇ ਜਿਹੜੇ ਚਲਾਏ?
ਬਿਲਕੁਲ, ਜਿਹੜੇ ਧਰਨਾਕਾਰੀ ਅਲੱਗ-ਅਲੱਗ ਪੁਆਇੰਟ ਦੇ ਉੱਪਰ ਆਏ ਸੀਗੇ, ਉਹਨਾਂ ਨੂੰ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜਾ ਸਾਡਾ ਮੇਨ ਪੁਆਇੰਟ ਸੀਗਾ ਜੋਧ ਪਿੰਡ ਵਾਲਾ, ਉੱਥੇ ਕੁਝ ਜਿਹੜੇ ਕਿਸਾਨ ਯੂਨੀਅਨ ਦੇ ਬੰਦੇ ਸੀਗੇ, ਉਹਨਾਂ ਵੱਲੋਂ ਮਾਰੂ ਹਥਿਆਰ ਲੈ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ, ਜਿਨ੍ਹਾਂ ਨੂੰ ਰੋਕਣ ਲਈ ਤੇ ਲਾਅ ਐਂਡ ਆਰਡਰ ਦੀ ਸਥਿਤੀ ਬਹਾਲ ਰੱਖਣ ਲਈ ਸਾਡੇ ਵੱਲੋਂ ਅਥਰੂ ਗੈਸ ਦੀ ਗੋਲਿਆਂ ਦੀ ਵਰਤੋਂ ਕੀਤੀ ਗਈ।